ਇਹ ਰਿੰਕੂ ਦੀ ਵੋਟੀ ਨੂੰ ਚੁਰਾਹੇ ਤੇ ਖੜੇ ਹੋ ਕੇ ਗਾਲਾਂ ਕੱਢਦੇ ਸੀ, ਉਦੋਂ ਕਿੱਥੇ ਸੀ ਸ਼ੀਤਲ ਅੰਗੂਰਾਲ? ਇਹ ਇੰਨੀ ਗੰਦੀ ਗਾਲਾਂ ਕੱਢ ਰਿਹਾ ਇੱਕ ਲੇਡੀ ਨੂੰ, ਮੈਂ ਹੈਰਾਨ ਹੈ, ਤਾਂ ਅੱਜ ਆਪਣੀ ਵਾਲੀ ਚ ਕਿਉਂ ਰੋ ਰਿਹਾ ਹੈ? ਜਦੋਂ ਔਰਾਂ ਨੂੰ ਕਰਦੇ ਸੀ ਉਦੋਂ ਤੁਸੀਂ ਬੜੇ ਖੁਸ਼ ਹੁੰਦੇ ਸੀ ਕਿ ਅਸੀਂ ਤਾਂ ਵੱਡੇ ਲੀਡਰ ਆ, ਅਸੀਂ ਤਾਂ ਗੁੰਡੇ ਆ।
ਪਾਕਿਸਤਾਨ ਤੋਂ ਫੋਨ ਕਾਲਸ ਆ ਰਹੇ ਆ, ਕੁਝ ਸਕਰੀਨਸ਼ਾਟਸ ਸਾਨੂੰ ਦਿਖਾਏ ਨੇ ਕਿ ਇੱਥੋਂ ਧਮਕੀ ਦੇ ਰਹੇ ਆ ਕਿ ਜੇ ਇਹ ਜਨਤਕ ਕੀਤੀਆਂ ਤਾਂ ਤੇਰੇ ਬੱਚਿਆਂ ਨੂੰ ਮਾਰ ਦਿਆਂਗੇ ਜਾਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ।
ਜਾਂਚ ਕਰਾਓ, ਇੱਥੇ ਡਰਾਮਾ ਕੀ ਕਰੀ ਜਾਂਦੇ ਰੋਣ ਦਾ ਲੋਕਾਂ ਦੇ ਅੱਗੇ ਆ ਕੇ, ਇਹਦੇ ਨਾਲ ਕੀ ਹੋ ਜਾਣਾ? ਪਹਿਲੇ ਰਿੰਕੂ ਦੇ ਨਾਲ ਦੁਸ਼ਮਣੀ ਦਾ ਡਰਾਮਾ ਸੀ, ਹੁਣ ਦੋਸਤੀ ਦਾ ਡਰਾਮਾ ਹੋ ਰਿਹਾ ਹੈ। ਲੇਕਿਨ ਅੱਜ ਵੀ ਵੈਸਟ 'ਚ ਉੱਥੇ ਗੰਦਾ ਪਾਣੀ ਖੜਾ ਹੁੰਦਾ ਹੈ, ਕੋਈ ਸੋਲੂਸ਼ਨ ਨਹੀਂ ਹੋਇਆ। 2.5 ਸਾਲ ਰਹੇ ਸੀ ਇਹ।
ਸ਼ੀਤਲ ਅੰਗੂਰਾਲ ਕਹਿੰਦੇ ਆ ਕਿ ਮੈਨੂੰ ਆਮ ਆਦਮੀ ਪਾਰਟੀ ਦਾ ਐਮਐਲਏ ਫੋਨ ਕਰਦਾ ਹੈ ਕਿ ਤੇਰੇ ਵੱਲ ਦਾ ਮੈਨੂੰ 25 ਲੱਖ ਨਹੀਂ ਆਇਆ।
ਜਦੋਂ ਤੁਸੀਂ ਪਾਰਟੀ 'ਚ ਸੀ, ਤੁਸੀਂ ਸਾਫ਼ ਸੁਥਰੇ ਸੀ, ਤੁਸੀਂ ਉਦੋਂ ਕਿਉਂ ਨਾ ਮੁੱਦਾ ਚੱਕਿਆ?
ਕਿ ਇਹ ਸਿਰਫ ਇੱਕ ਪਾਰਟੀ ਨੂੰ ਪ੍ਰਮੋਟ ਕਰਨ ਦਾ, ਆਪਦੇ ਆਪ ਨੂੰ ਪ੍ਰਮੋਟ ਕਰਨ ਦਾ ਕੀ ਪ੍ਰੋਪੇਗੈਂਡਾ ਸੀਗਾ ਜਾਂ ਫਿਰ ਉਹ ਅਸਲ ਦੇ ਵਿੱਚ ਆਪਣੀ ਧੀ ਦੇ ਵਾਸਤੇ ਫਿਕਰਮੰਦ ਨੇ?
ਜਿਹੜਾ ਧੀ ਦੇ ਵਾਸਤੇ ਫਿਕਰਮੰਦ ਹੁੰਦਾ ਹੈ ਨਾ, ਉਹ ਏਦਾਂ ਕੋਈ ਡਰਾਮਾ ਨਹੀਂ ਕਰਦਾ। ਮੈਂ ਵੀ ਇੱਕ ਮਾਂ ਤੇ ਮੈਂ ਕਦੀ ਵੀ ਆਪਣੀ ਬੱਚੇ ਨੂੰ ਜਾਂ ਫੈਮਿਲੀ ਨੂੰ ਰਾਜਨੀਤੀ 'ਚ ਨਹੀਂ ਲੈ ਕੇ ਆਵਾਂਗੀ। ਸੀਐਮ ਨੇ, ਭਗਵੰਤ ਮਾਨ ਨੇ ਕਿਹਾ ਕਿ ਦੱਸ ਦੇ, ਤੇ ਦੱਸਣਾ ਸੀ ਨਾ, ਕੀ ਦੱਸਿਆ? ਦਿੰਦੇ ਮੀਡੀਆ ਨੂੰ ਪੈਨ ਡਰਾਈਵ ਕਿ ਉਹ ਵੀ ਡਰਾਮਾ ਹੈ, ਉਹ ਵੀ ਖਾਲੀ ਆ। ਜਨਤਾ ਇਹਨੂੰ ਵੋਟ ਨਹੀਂ ਪਾਊਗੀ, ਇਹਨੂੰ ਪਤਾ ਲੱਗ ਗਿਆ। ਐਂਡ ਇਹਦੇ ਕੋਲ ਇਹੀ ਰਹਿ ਗਿਆ ਸੀ ਕਿ ਹੁਣ ਬਸ ਮੈਂ ਆਪਣੀ ਬੀਵੀ ਤੇ ਬੱਚੇ ਦਾ ਇਮੋਸ਼ਨਲ ਡਰਾਮਾ ਕਰਾਂ ਕਿ ਬਈ ਮੈਂ ਤੁਹਾਡੇ ਕਰਕੇ ਖੜਾ ਹੋਇਆ ਇਲੈਕਸ਼ਨ ਲਈ ਤੇ ਮੈਂ ਤਾਂ ਦੁਸ਼ਮਣੀ ਪਾ ਲਈ।
ਸ਼ੀਤਲ ਅੰਗੂਰਾਲ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਪਰ ਉਸ ਤੋਂ ਪਹਿਲਾਂ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ ਸੀ ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਨੂੰ ਸੱਦਾ ਦਿੱਤਾ ਗਿਆ ਸੀ, ਨਿਯੋਤਾ ਦਿੱਤਾ ਗਿਆ ਸੀਗਾ ਕਿ ਉੱਥੇ ਆਓ, ਆ ਕੇ ਬੈਠੋ, ਡਿਬੇਟ ਕਰੋ ਮੇਰੇ ਨਾਲ। ਦੋ ਕੁਰਸੀਆਂ ਸੱਜੀਆਂ, ਵੱਡੀ ਕੁਰਸੀ ਦੇ ਉੱਤੇ ਸੀਐਮ ਭਗਵੰਤ ਮਾਨ ਲਈ ਰੱਖੀ ਗਈ ਔਰ ਛੋਟੀ ਕੁਰਸੀ ਸ਼ੀਤਲ ਅੰਗੂਰਾਲ ਵਾਸਤੇ ਰੱਖੀ ਗਈ। ਅੰਗੂਰਾਲ ਸਾਹਿਬ ਆ ਗਏ, ਸੀਐਮ ਭਗਵੰਤ ਮਾਨ ਆਏ ਨਹੀਂ, ਪਰ ਉਸ ਪ੍ਰੋਗਰਾਮ ਦੇ ਵਿੱਚ ਸ਼ੀਤਲ ਅੰਗੂਰਾਲ ਰੋਣ ਲੱਗ ਗਏ। ਰੋਣ ਲੱਗ ਗਏ, ਕਿਹਾ ਕਿ ਮੈਨੂੰ ਧਮਕੀਆਂ ਮਿਲ ਰਹੀਆਂ ਹੈ, ਮੇਰੇ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਹੈ। ਔਰ ਉਹ ਸਾਰਾ ਪ੍ਰੋਗਰਾਮ ਅਚਾਨਕ ਇਸ ਚੀਜ਼ ਦੇ ਉੱਤੇ ਫੋਕਸਡ ਹੋ ਗਿਆ ਕਿ ਧਮਕੀਆਂ ਦੇਣ ਵਾਲਾ ਕੌਣ ਹੈ, ਕੌਣ ਸ਼ੀਤਲ ਅੰਗੂਰਾਲ ਨੂੰ ਧਮਕੀਆਂ ਦਿੰਦਾ ਪਿਆ, ਕੌਣ ਸ਼ੀਤਲ ਅੰਗੂਰਾਲ ਨੂੰ ਧਮਕਾਉਣ ਦੀ ਕੋਸ਼ਿਸ਼ ਕਰ ਰਿਹਾ, ਕੌਣ ਜਾਨ ਦਾ ਦੁਸ਼ਮਣ ਬਣਿਆ ਹੋਇਆ। ਇਹਨਾਂ ਮਸਲਿਆਂ ਬਾਰੇ ਅੱਜ ਗੱਲ ਕਰਨੀ ਬਹੁਤ ਜ਼ਰੂਰੀ ਹੈ ਔਰ ਇੱਕ ਇਹੋ ਜਿਹੇ ਲੀਡਰ ਦੇ ਨਾਲ ਗੱਲ ਕਰਨੀ ਜ਼ਰੂਰੀ ਹੈ ਜੋ ਕਿ ਬੀਜੇਪੀ ਦੇ ਵਿੱਚ ਰਹਿ ਆਏ ਨੇ, ਜਾਣਦੇ ਨੇ ਕਿ ਬੀਜੇਪੀ ਦੇ ਪ੍ਰੋਸੈਸ ਕਿਵੇਂ ਦੇ ਨੇ, ਕਿੱਦਾਂ ਉਹਨਾਂ ਦੇ ਅੰਦਰ ਕੰਮਕਾਰ ਚੱਲਦਾ। ਮੇਰੀ ਮੁਰਾਦ ਆਰਤੀ ਰਾਜਪੂਤ ਤੋਂ ਹੈ ਔਰ ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਜੋ ਕੁਝ ਵਾਪਰਿਆ ਉਹ ਕੀ ਸੀ ਅਸਲ ਦੇ ਵਿੱਚ। ਆਰਤੀ ਜੀ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਅੱਜ ਉਹ ਸਾਰਾ ਕੁਝ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ, ਸ਼ੀਤਲ ਅੰਗੂਰਾਲ ਨੇ ਜੋ ਗੱਲਾਂ ਕੀਤੀਆਂ, ਕਿਸ ਤਰ੍ਹਾਂ ਦੇਖਦੇ ਹੋ? ਅਚਾਨਕ ਰੋਣ ਲੱਗ ਜਾਂਦੇ ਨੇ, ਕਹਿੰਦੇ ਨੇ ਕਿ ਮੈਨੂੰ ਧਮਕੀਆਂ ਮਿਲ ਰਹੀਆਂ, ਮੇਰੇ ਬੱਚਿਆਂ ਦੀ ਜਾਨ ਖਤਰੇ 'ਚ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਡਰਾਮਾ ਕਰਨ ਦੀ ਨਾ ਇਹਨੂੰ ਨਾ ਆਦਤ ਪੈ ਗਈ ਹੈ, ਤੇ ਮੈਂ ਕਹਾਂਗੀ ਕਿ ਜਨਤਾ ਨੂੰ ਸਿਰਫ ਬੇਵਕੂਫ ਬਣਾਉਂਦੇ ਆ। ਇਸ ਤੋਂ ਪਹਿਲੇ ਵੀ ਬਣਾਇਆ ਬੇਵਕੂਫ। ਇਸ ਤੋਂ ਪਹਿਲੇ ਗੰਦੇ ਪਾਣੀ 'ਚ ਬਹਿ ਜਾਂਦੇ ਸੀ, ਉੱਥੇ ਬੇਵਕੂਫ ਬਣਾਉਂਦੇ ਸੀ। ਅੱਜ ਇਹ ਆਪਣੀ ਵਾਰੀ 'ਚ ਤਾਂ ਰੋ ਰਹੇ ਆ। ਉਦੋਂ ਕਿੱਥੇ ਗਏ ਸੀ ਜਦੋਂ ਇਹ ਔਰਾਂ ਦੀ ਧੀਵਾਂ ਨੂੰ, ਜਨਾਨੀਆਂ ਨੂੰ ਗਾਲਾਂ ਕੱਢਦੇ ਸੀ?
ਕਿਹਦੀ?
ਮੈਂ ਤਾਂ ਇੰਨਾ ਵੀ ਸੁਣਿਆ ਹੈ ਕਿ ਇਹ ਰਿੰਕੂ ਦੀ ਵੋਟੀ ਨੂੰ, ਜਿਹੜੀ ਸੁਨੀਤਾ ਰਿੰਕੂ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਵੋਟੀ ਨੂੰ ਵੀ ਚੁਰਾਹੇ ਤੇ ਖੜੇ ਹੋ ਕੇ ਗਾਲਾਂ ਕੱਢਦੇ ਸੀ। ਉਦੋਂ ਕਿੱਥੇ ਸੀ ਸ਼ੀਤਲ ਅੰਗੂਰਾਲ? ਉਦੋਂ ਤਾਂ ਰੋਂਦਾ, ਉਹ ਵੀ ਰੋਂਦੇ ਹੋਣੇ ਨਾ ਜਿਹਦੀ ਧੀਆਂ ਨਾਲ ਗੱਲ। ਹੁਣ ਵੀ ਰਿਕਾਰਡਿੰਗਾਂ ਕਈ ਹੋਈਆਂ ਜਿੱਥੇ ਇਹ ਇੰਨੀ ਗੰਦੀ ਗਾਲਾਂ ਕੱਢ ਰਿਹਾ ਇੱਕ ਲੇਡੀ ਨੂੰ। ਮੈਂ ਹੈਰਾਨ ਹੈ, ਤਾਂ ਅੱਜ ਆਪਣੀ ਵਾਰੀ ਚ ਕਿਉਂ ਰੋ ਰਿਹਾ ਹੈ? ਕੀ ਗੱਲ ਹੋ ਗਈ? ਹੁਣ ਬੜੀ ਛੇਤੀ ਤੁਹਾਨੂੰ ਰੋਣਾ ਆ ਗਿਆ ਆਪਣੇ ਤੇ ਪਿਆ। ਜਦੋਂ ਔਰਾਂ ਨੂੰ ਕਰਦੇ ਸੀ, ਉਦੋਂ ਤੁਸੀਂ ਬੜੇ ਖੁਸ਼ ਹੁੰਦੇ ਸੀ ਕਿ ਅਸੀਂ ਤਾਂ ਵੱਡੇ ਲੀਡਰ ਆ, ਅਸੀਂ ਤਾਂ ਗੁੰਡੇ ਆ, ਸਾਡੇ ਤੋਂ ਕੋਈ ਡਰਦਾ ਨਹੀਂ, ਤੇ ਅੱਜ ਕਿਉਂ ਰੋ ਰਹੇ ਹੋ ਤੁਸੀਂ?
ਨਹੀਂ, ਬਿਲਕੁਲ, ਜੇ ਧਮਕੀ ਮਿਲੀ ਹੈ ਜਾਂ ਇਦਾਂ ਦੀਆਂ ਧਮਕੀਆਂ ਮਿਲ ਰਹੀਆਂ ਤਾਂ ਗਲਤ ਗੱਲ ਆ, ਕਿਸੇ ਦੀ ਧੀ ਭੈਣ ਨਾਲ ਨਾ ਇਦਾਂ ਹੋਵੇ। ਪਰ ਤਾਂ ਵੀ ਉਹਨਾਂ ਦੇ ਵੱਲੋਂ ਆਰਤੀ ਜੀ ਕੁਝ ਨੰਬਰਸ ਦਿਖਾਏ ਗਏ ਨੇ, ਕਹਿੰਦੇ ਕਿ ਪਾਕਿਸਤਾਨ ਤੋਂ ਫੋਨ ਕਾਲਸ ਆ ਰਹੇ ਆ, ਕੁਝ ਸਕਰੀਨਸ਼ਾਟਸ ਸਾਨੂੰ ਦਿਖਾਏ ਨੇ ਕਿ ਇੱਥੋਂ ਧਮਕੀ ਦੇ ਰਹੇ ਆ ਕਿ ਜੇ ਇਹ ਜਨਤਕ ਕੀਤੀਆਂ ਤਾਂ ਤੇਰੇ ਬੱਚਿਆਂ ਨੂੰ ਮਾਰ ਦਿਆਂਗੇ ਜਾਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ।
ਤੁਸੀਂ ਰਿਕਾਰਡਿੰਗਾਂ ਸੁਣੀਆਂ?
ਨਹੀਂ, ਉਹ ਪਹਿਲੇ ਸਕਰੀਨਸ਼ਾਟਸ।
ਓਕੇ, ਸਕਰੀਨਸ਼ਾਟ ਸੀ, ਠੀਕ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗੀ, ਦੇਖੋ, ਇਹਨਾਂ ਦੀ ਸਰਕਾਰ ਹੈਗੀ ਸੈਂਟਰ 'ਚ, ਇਹਨਾਂ ਦਾ ਪੀਐਮ ਹੈਗਾ, ਇਹਨਾਂ ਦੇ ਹੋਮ ਮਿਨਿਸਟਰ ਹੈਗੇ ਆ। ਤੁਸੀਂ ਉੱਥੇ ਜਾਂਚ ਕਰਾਓ ਨਾ, ਜੇ ਜੈਨੂਇਨ ਹੈਗਾ, ਜੇ ਸੱਚ ਹੈਗਾ, ਜਾਂਚ ਕਰਾਓ ਤਾਂ ਫੜਾਓ ਉਹਨਾਂ ਨੂੰ। ਅੱਜਕੱਲ ਕੀ ਹੈਗਾ ਕੀ ਨਹੀਂ, ਮੋਦੀ ਦੀ ਪਾਵਰ ਹੀ ਬਹੁਤ ਕਹਿੰਦੇ, ਤੇ ਜਾਂਚ ਕਰਾਓ। ਇੱਥੇ ਡਰਾਮਾ ਕੀ ਕਰੀ ਜਾਂਦੇ ਰੋਣ ਦਾ ਲੋਕਾਂ ਦੇ ਅੱਗੇ ਆ ਕੇ? ਇਹਦੇ ਨਾਲ ਕੀ ਹੋ ਜਾਣਾ? ਤੇ ਵੋਟਾਂ ਦੇ ਟਾਈਮ ਹੀ ਤੁਹਾਨੂੰ ਧਮਕੀਆਂ ਆਉਂਦੀਆਂ। ਇੰਨੇ ਚਿਰ ਦੀ ਜਦੋਂ ਐਮਪੀ ਦੇ ਵੋਟ ਸੀ, ਉਦੋਂ ਤੁਹਾਨੂੰ ਧਮਕੀ ਕੋਈ ਨਹੀਂ ਆਈ। ਪਾਰਟੀ ਤੁਸੀਂ ਤਾਂ ਵੀ ਛੱਡ ਚੁੱਕੇ ਸੀ ਨਾ। ਹੁਣ ਜਦ ਤੁਸੀਂ ਹੋ ਕੈਂਡੀਡੇਟ ਤਾਂ ਤੁਹਾਨੂੰ ਧਮਕੀਆਂ ਆ ਰਹੀਆਂ। ਇਹ ਡਰਾਮਾ ਹੈਗਾ। ਅੱਜ ਕੱਲ ਤਾਂ ਐਦਾਂ ਦੇ ਐਪ ਆ ਗਏ ਕਿ ਤੁਸੀਂ ਆਪਣੇ ਨੰਬਰ ਤੇ ਕਾਲ ਕਰੋਗੇ ਤੇ ਉੱਥੇ ਦੂਜੀ ਕੰਟਰੀ ਤੁਸੀਂ ਉੱਤੇ ਆਪਸ਼ਨਸ ਆਉਂਦੀ ਹੈ ਕਿ ਤੁਸੀਂ ਕਿਹੜੀ ਕੰਟਰੀ ਦਾ ਨੰਬਰ ਤੇ ਸ਼ੋਅ ਕਰਨਾ ਚਾਹੁੰਦੇ ਹੋ। ਐਦਾਂ ਦੇ ਐਪਸ ਵੀ ਆ ਚੁੱਕੇ ਨੇ, ਜੇ ਸਭ ਨੂੰ ਪਤਾ ਹੈ ਕਈ ਚੀਜ਼ਾਂ, ਕਿਉਂਕਿ ਮੈਂ ਹਿਊਮਨ ਰਾਈਟਸ 'ਚ ਸਾਈਬਰ ਕ੍ਰਾਈਮਸ ਕਈ ਐਦਾਂ ਦੇ ਮੈਂ ਸੋਲਵ ਕੀਤੇ ਆ। ਤੇ ਇਹ ਸਿਰਫ ਮੈਂ ਤਾਂ ਡਰਾਮਾ ਕਵਾਂਗੀ ਕਿ ਡਰਾਮਾ ਇਹਨਾਂ ਦਾ ਕਰਨ ਦਾ ਸ਼ੌਕ ਪਹਿਲੇ ਤੋਂ ਆ। ਪਹਿਲੇ ਰਿੰਕੂ ਦੇ ਨਾਲ ਦੁਸ਼ਮਣੀ ਦਾ ਡਰਾਮਾ ਸੀ, ਹੁਣ ਦੋਸਤੀ ਦਾ ਡਰਾਮਾ ਹੋ ਰਿਹਾ ਹੈ, ਤੇ ਫਿਰ ਕਦੀ ਗੰਦੇ ਪਾਣੀ 'ਚ ਬਹਿ ਕੇ ਡਰਾਮਾ ਕਰਦੇ ਆ। ਵੈਸਟ ਲਈ ਜਦੋਂ ਲਾਸਟ ਟਾਈਮ ਵੀ ਇਲੈਕਸ਼ਨ ਸੀ, ਉਦੋਂ ਵੀ ਇਹਨਾਂ ਨੇ ਮੈਂ ਸੁਣਿਆ ਧਰਨਾ ਲਾਇਆ ਸੀ ਗੰਦੇ ਪਾਣੀ ਦੇ ਵਿੱਚ ਬਹਿ ਕੇ, ਲੇਕਿਨ ਅੱਜ ਵੀ ਵੈਸਟ 'ਚ ਉੱਥੇ ਗੰਦਾ ਪਾਣੀ ਖੜਾ ਹੁੰਦਾ ਹੈ, ਕੋਈ ਸੋਲੂਸ਼ਨ ਨਹੀਂ ਹੋਇਆ। 2.5 ਸਾਲ ਰਹੇ ਸੀ ਇਹ ਐਮਐਲਏ, 2.5 ਸਾਲ, it's a long period. ਬਹੁਤ ਛੋਟਾ ਸਮਾਂ ਨਹੀਂ ਸੀ ਕਿ 2.5 ਮਹੀਨੇ ਦੀ ਗੱਲ ਕਵਾਂ ਅਸੀਂ। 2.5 ਸਾਲ ਰਹੇ ਸੀ ਇਹ, ਤੇ ਫਿਰ ਵੀ ਕੁਝ ਨਹੀਂ ਕਰ ਪਾਏ।
ਨਹੀਂ, ਇਲਜ਼ਾਮ ਲੱਗ ਰਹੇ ਦੜੇ ਸੱਟੇ ਦੇ, ਇਲਜ਼ਾਮ ਲੱਗ ਰਹੇ ਹੈ ਜੂਏ ਦੇ ਸ਼ੀਤਲ ਅੰਗੂਰਾਲ ਦੇ ਉੱਤੇ। ਸ਼ੀਤਲ ਅੰਗੂਰਾਲ ਕਹਿੰਦੇ ਆ ਕਿ ਮੈਨੂੰ ਆਮ ਆਦਮੀ ਪਾਰਟੀ ਦਾ ਐਮਐਲਏ ਫੋਨ ਕਰਦਾ ਹੈ ਕਿ ਤੇਰੇ ਵੱਲ ਦਾ ਮੈਨੂੰ 25 ਲੱਖ ਨਹੀਂ ਆਇਆ। ਇਹ ਕੀ ਗੱਲਾਂ ਚੱਲਦੀਆਂ ਪਈਆਂ ਨੇ?
ਇਹ ਕਹਿੰਦੇ ਆ ਕਿ ਰਿਕਾਰਡਿੰਗ ਪਿੱਛੇ ਮੇਰੇ ਖਿਆਲ 'ਚ ਇਹ ਲਾਈਵ ਆ ਕੇ ਦਿਖਾ ਰਹੇ ਸੀ, ਮੈਂ ਵੀ ਰਿਕਾਰਡਿੰਗ ਉਹ ਸੁਣੀ ਸੀ। ਇਹ ਕਹਿੰਦੇ ਆਮ ਆਦਮੀ ਪਾਰਟੀ ਦਾ ਐਮਐਲਏ, ਹੁਣ ਜਦ ਇਹ ਬੀਜੇਪੀ 'ਚ ਆ ਗਏ ਤਾਂ ਇਹ ਵੀ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਸੀ ਨਾ। ਤੁਸੀਂ ਆਮ ਆਦਮੀ ਪਾਰਟੀ ਦੇ ਹੀ ਟਿਕਟ 'ਚ ਉਸੇ ਪਾਰਟੀ 'ਚ ਰਹਿ ਕੇ ਐਮਐਲਏ ਬਣੇ ਹੋ, ਤੁਸੀਂ ਭੁੱਲੋ ਨਾ। ਤੇ ਉਹ ਤੁਹਾਡਾ ਭਰਾ ਹੀ ਸੀ। ਅਸੀਂ ਤਾਂ ਆਮ ਆਦਮੀ ਪਾਰਟੀ ਸੇ ਸ਼ੁਰੂ ਤੋਂ ਕਹਿ ਰਹੇ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ।
ਬੇੜਾ ਗਰਕ ਪਾਰਟੀ ਦਾ ਕੀਤਾ ਕੀਤਾ, ਜਿਹੜੇ ਜਿਹੜੇ ਨੇਤਾ ਇਹਨਾਂ ਨੇ ਆਪਣੇ ਬਣਾਏ ਆ, ਉਹਨਾਂ ਨੇ ਸਭ ਤੋਂ ਜ਼ਿਆਦਾ ਬੇੜਾ ਗਰਕ ਕੀਤਾ। ਤੇ ਉਹ ਭਰਾ ਹੈ ਤੁਹਾਡਾ, ਤੁਸੀਂ ਉਹਨੂੰ ਉਹਦੇ ਖਿਲਾਫ ਕੀ ਗੱਲਾਂ ਕਰ ਰਹੇ ਹੋ? ਜਦੋਂ ਤੁਸੀਂ ਪਾਰਟੀ 'ਚ ਸੀ, ਤੁਸੀਂ ਸਾਫ਼ ਸੁਥਰੇ ਸੀ, ਤੁਸੀਂ ਉਦੋਂ ਕਿਉਂ ਨਾ ਮੁੱਦਾ ਚੱਕਿਆ? ਉਦੋਂ ਚੱਕਦੇ ਤਾਂ ਅਸੀਂ ਕਹਿੰਦੇ ਕਿ ਹਾਂ, ਸ਼ੀਤਲ ਅੰਗੂਰਾਲ ਚੰਗਾ ਹੈ, ਸਹੀ ਬੰਦਾ ਹੈਗਾ। ਉਦੋਂ ਤੁਸੀਂ ਚੁੱਪ ਰਹੇ। ਹੁਣ ਤੁਸੀਂ ਜਦੋਂ ਬੀਜੇਪੀ ਚਲੇ ਗਏ ਹੋ, ਉਹ ਤੁਸੀਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਲੀਡਰ ਤੁਹਾਡੇ ਤੋਂ ਤੇਰੇ ਵੱਲ ਦੇ, ਇਹ ਪੁਆਇੰਟ ਨੂੰ ਸੁਣੋ ਕਿ ਤੇਰੇ ਵੱਲ ਦੇ ਮੈਨੂੰ ਪੈਸੇ ਨਹੀਂ ਆਏ, ਤੇ ਯਾਨੀ ਕਿ ਮਿਲ ਵੰਡ ਕੇ ਖਾਂਦੇ ਸੀ। ਸ਼ੀਤਲ ਅੰਗੂਰਾਲ ਦੀ ਉਹਦਾ ਹੀ ਹਿੱਸਾ ਸੀ, ਮਿਲ ਵੰਡ ਕੇ ਖਾਂਦੇ ਸੀ, ਤਾਂ ਕਰਕੇ ਤੇਰੇ ਵੱਲ ਦੀ ਗੱਲ ਹੋਈ ਨਾ। ਤੇ ਇਹ ਹੁਣ ਮੁੱਦਾ ਦੇਖੋ, ਜਿੰਨਾ ਮਰਜ਼ੀ ਕਹੋ, ਤੁਸੀਂ ਵੀ ਗੁਨਾਹਗਾਰ ਹੋ, ਤੁਸੀਂ ਆਪਣੇ ਆਪ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਵੀ ਉਹਦੇ ਵਿੱਚ ਇਨਵੋਲਵ ਹੋ।
ਅੱਛਾ, ਸ਼ੀਤਲ ਅੰਗੂਰਾਲ ਨੂੰ ਵੀ ਜੇ ਲੈ ਕੇ ਗੱਲ ਕਰੀਏ, ਤੁਸੀਂ ਵੀ ਬੀਜੇਪੀ ਦੇ ਵਿੱਚ ਰਹੇ ਹੋਏ ਹੋ ਲੰਮਾ ਸਮਾਂ। ਸ਼ੀਤਲ ਅੰਗੂਰਾਲ ਵੀ ਇੱਕ ਸਮੇਂ ਦੇ ਉੱਤੇ ਬੀਜੇਪੀ ਦਾ ਬੜਾ ਮਹੱਤਵਪੂਰਨ ਹਿੱਸਾ ਸੀ ਆਮ ਆਦਮੀ ਪਾਰਟੀ ਤੋਂ ਪਹਿਲਾਂ। ਤੁਹਾਨੂੰ ਕਦੀ ਐਂ ਦੀ ਗੱਲ ਪਤਾ ਲੱਗੀ ਕਿ ਇਹ ਕਿਸੇ ਇਹੋ ਜਿਹੀਆਂ ਚੀਜ਼ਾਂ 'ਚ ਇਨਵੋਲਵਡ ਨੇ, ਜਿਵੇਂ ਦੇ ਹੁਣ ਸੀਐਮ ਸਾਹਿਬ ਇਲਜ਼ਾਮ ਲਾਉਂਦੇ ਨੇ ਕਿ ਦੜਾ ਸੱਟਾ ਕਰਦੇ, ਜੂਆ ਖੇਡਦੇ, ਨਸ਼ਾ ਵਿਕਾਉਂਦੇ? ਨਸ਼ੇ ਬਾਰੇ ਤਾਂ ਤੁਸੀਂ ਵੀ ਖੈਰ ਗੱਲ ਕੀਤੀ ਸੀਗੀ। ਤੁਹਾਨੂੰ ਕਦੀ ਐਂ ਪਤਾ ਲੱਗਿਆ ਸੀ ਉਸ ਵੇਲੇ ਕਿ ਸ਼ੀਤਲ ਅੰਗੂਰਾਲ ਇਹ ਸਭ ਕਰਾਉਂਦੇ ਆ?
ਜਦੋਂ ਬੀਜੇਪੀ 'ਚ ਸੀ ਮੈਂ, ਤੇ ਮੇਰਾ ਅਸਤੀਫਾ ਦੇਣ ਦਾ ਵੀ ਇੱਕ ਇਹੀ ਰੀਜ਼ਨ ਸੀ, ਸਭ ਤੋਂ ਵੱਡਾ ਰੀਜ਼ਨ ਇਹੀ ਸੀ ਕਿ ਹਫਤਾ ਭਰ ਪਹਿਲੇ ਮੈਂ ਇਹਨਾਂ ਦੇ ਉੱਤੇ ਮੈਂ ਨਾਰੇ ਲਾਏ ਸੀ ਮੁਰਦਾਬਾਦ ਦੇ, ਸ਼ੀਤਲ ਅੰਗੂਰਾਲ ਤੇ ਰਿੰਕੂ ਦੇ ਉੱਤੇ, ਕਿਉਂਕਿ ਇਹਨਾਂ ਦੇ ਉੱਤੇ ਨੈਗੇਟਿਵ ਜਿੰਨਾ ਵੀ ਕੰਮ ਸੀ ਇਹਨਾਂ ਦੇ ਹਲਕੇ 'ਚ ਹੁੰਦਾ ਸੀ। ਤੇ ਕਿਤੇ ਨਾ ਕਿਤੇ ਅੱਜ ਵੀ ਤੁਸੀਂ ਵੇਖ ਲਓ, ਮੈਂ ਕੱਲ ਵੀ ਕਿਤੇ ਗੱਡੀ ਲੈ ਕੇ ਚੱਲੀ ਸੀ, ਮੈਂ ਉਸ ਹਲਕੇ 'ਚ ਗਈ ਸੀ ਪ੍ਰਚਾਰ ਕਰਨ, ਤੇ ਉੱਥੇ ਮੈਂ ਵੇਖਿਆ ਲੋਕੀ ਟੇਬਲਾਂ ਦੇ ਉੱਤੇ ਲਾ ਕੇ ਲੋਟਰੀਆਂ ਬੈਠੇ ਆ ਜਗ੍ਹਾ ਜਗ੍ਹਾ ਤੇ, ਹਰ ਜਗ੍ਹਾ। ਸੱਟੇ ਦੀ ਗੱਲ ਕਰ ਲਈਏ, ਉਹ ਜਗ੍ਹਾ ਜਗ੍ਹਾ ਚੱਲ ਰਿਹਾ। ਉਹ ਕਿੱਥੇ ਹੋ ਰਿਹਾ? ਇੱਕ ਤੇ ਇਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ 'ਚ, ਔਰ ਹੁਣ ਇਹ ਜਿਹੜੇ ਲੀਡਰ ਬੈਠੇ ਸੀ, ਇਹ ਆਮ ਆਦਮੀ ਪਾਰਟੀ ਦੇ ਲੀਡਰ ਸੀ ਨਾ ਦੋਨੋਂ, ਇਹਨਾਂ ਦੇ ਰਾਜ ਦੇ ਵਿੱਚ ਹੋ ਰਿਹਾ ਸੀ, ਔਰ ਤਾਂ ਕੋਈ ਨਹੀਂ ਸੀ। ਨਹੀਂ, ਬੀਜੇਪੀ ਦਾ ਦੇਖੋ, ਮੈਂ ਬੀਜੇਪੀ ਦਾ ਮੈਂ ਇਸ ਚੀਜ਼ 'ਚ ਕੋਈ ਸਟੇਟਮੈਂਟ ਨਹੀਂ ਦਵਾਂਗੀ, ਕਿਉਂਕਿ ਮੈਨੂੰ ਬੀਜੇਪੀ ਬਾਰੇ ਇੱਦਾਂ ਦੀ ਕੋਈ ਗੱਲ ਪਤਾ ਨਹੀਂ ਆ। ਜੇ ਨਹੀਂ ਪਤਾ ਤਾਂ ਮੈਂ ਕਿੱਦਾਂ ਬੋਲਾਂ? ਬੀਜੇਪੀ ਵੱਲੋਂ ਹੀ ਸਾਨੂੰ ਇਹ ਗੱਲਾਂ ਪਤਾ ਲੱਗੀਆਂ ਸੀ ਕਿ ਇਹ ਗਲਤ ਕੰਮ ਕਰਦੇ ਆ। ਸਾਨੂੰ ਇਹੀ ਕਿਹਾ ਜਾਂਦਾ ਸੀ ਜਦੋਂ ਸਾਨੂੰ ਭੇਜਦੇ ਸੀ ਇਹ ਧਰਨਾ ਦੇਣ ਨੂੰ, ਤੇ ਸਾਨੂੰ ਇਹੀ ਉੱਪਰੋਂ ਮੈਸੇਜ ਆਉਂਦਾ ਸੀ ਕਿ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਲੀਡਰ ਵੈਸਟ 'ਚ ਇਹ ਗਲਤ ਕੰਮ ਕਰਾ ਰਹੇ, ਜਾ ਕੇ ਤੁਸੀਂ ਮੁੱਦਾ ਚੱਕੋ। ਅਸੀਂ ਮੁੱਦਾ ਚੱਕ ਲੈਂਦੇ ਸੀ। ਆਪਾਂ ਕਿਹੜੇ ਬਹੁਤ ਵੱਡੇ ਲੀਡਰ ਸੀ? ਮੈਂ ਜ਼ਿਲ੍ਹੇ ਦੀ ਇੱਕ ਮਹਿਲਾ ਮੋਰਚਾ ਦੀ ਪ੍ਰਧਾਨ ਸੀ ਨਾ, ਜਿਹੜਾ ਜਿਹੜਾ ਆਰਡਰ ਮੈਨੂੰ ਜ਼ਿਲ੍ਹਾ ਪ੍ਰਧਾਨ ਦਊਗਾ, ਮੈਂ ਤਾਂ ਉਹੀ ਕਰਨਾ ਸੀ, ਮੈਂ ਉਹ ਕਰਦੀ ਸੀ। ਤੇ ਅੱਜ ਮੈਂ ਹੈਰਾਨ ਆ ਕਿ ਇਹ ਕਿੱਦਾਂ ਇਹਨਾਂ ਲਈ ਵੋਟਾਂ ਮੰਗਦੇ ਫਿਰਦੇ ਆ।
ਅੱਛਾ, ਸ਼ੀਤਲ ਅੰਗੂਰਾਲ ਨੇ ਨਾ ਕੁਝ ਦਿਨ ਪਹਿਲਾਂ ਇੱਕ ਵੀਡੀਓ ਵੀ ਪਾਈ ਸੀਗੀ ਵਾ ਲਾਈਵ ਕੀਤੀ ਸੀ, ਤੇ ਇਸ ਦੁਬਾਰਾ ਉਹ ਗੱਲ ਕੀਤੀ ਕਿ ਸੀਐਮ ਭਗਵੰਤ ਮਾਨ ਦੇ ਭੈਣ, ਉਹਨਾਂ ਦੇ ਮਾਤਾ ਜੀ ਜਾਂ ਉਹਨਾਂ ਦੀ ਧਰਮ ਪਤਨੀ, ਉਹ ਇੱਥੇ ਆ ਕੇ ਪੈਸੇ ਲੈਂਦੇ ਨੇ, ਉਹ ਆਪਣੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਕੋਲੋਂ ਪੈਸੇ ਲੈਂਦੇ ਨੇ ਜਿਹੜਾ ਦੜੇ ਸੱਟੇ ਦਾ ਇਕੱਠਾ ਹੁੰਦਾ ਆ। ਬੜੀਆਂ ਬਾਹਾਂ ਲਾਰ ਲਾਰ ਕੇ ਪਹਿਲਾਂ ਵੀ ਇਹਨਾਂ ਨੇ ਕਿਹਾ ਕਿ ਸੀਐਮ ਸਾਹਿਬ, ਤੁਹਾਡੀ ਭੈਣ ਆ ਕੇ ਇੱਥੇ ਪੈਸੇ ਲੈਂਦੀ ਹੈ। ਤੁਹਾਨੂੰ ਕੀ ਲੱਗਦਾ ਇਹਨਾਂ ਬਿਆਨਾਂ ਤੋਂ ਬਾਅਦ ਕਿ ਕੀ ਹਾਲਾਤ ਨੇ?
ਮੈਂ ਕਹਿੰਨੀ ਹਾਂ ਕੋਈ ਦੋ ਰਾਏ ਨਹੀਂ ਹੋਣੀ, ਲੈਂਦੇ ਹੋਣੇ ਆ। ਆਮ ਆਦਮੀ ਪਾਰਟੀ, ਮੈਂ ਤਾਂ ਕਹਿ ਹੀ ਰਹੀ ਹਾਂ ਕਿ ਆਮ ਆਦਮੀ ਪਾਰਟੀ ਸਭ ਤੋਂ ਕਰਪਟ ਪਾਰਟੀ ਹੈਗੀ ਆ। ਜਿੰਨਾ ਕਰਪਸ਼ਨ, ਜਿੰਨਾ 2 ਨੰਬਰ ਦਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋ ਰਿਹਾ ਹੈ, ਮੈਂ ਮਕਸੂਦਾ ਚੌਂਕ ਤੁਹਾਨੂੰ ਦੱਸ ਦਿੰਦੀ, ਮਕਸੂਦਾ ਚੌਂਕ ਬੜਾ ਚੌਰਾਹਾ ਬਣਿਆ, ਅੰਦਰ ਛੋਟਾ ਜਿਹਾ ਪਾਰਕ ਬਣਿਆ, ਬਾਹਰ ਹੈਗਾ ਥਾਣਾ, ਬਾਹਰ ਬੈਠੇ ਹੁੰਦੇ ਜੁਆਰੀ ਗਰੁੱਪਾਂ 'ਚ, ਮੈਂ ਕਈ ਵਾਰੀ ਵੇਖਿਆ। ਤੇ ਇਹ ਕਿਸ ਸਰਕਾਰ 'ਚ ਹੋ ਰਿਹਾ? ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਰਿਹਾ। ਸਾਰੇ ਗਲਤ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਰਹੇ ਆ। ਸਭ ਤੋਂ ਜ਼ਿਆਦਾ ਚੋਰੀਆਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਰਹੀ ਹੈ, ਸਭ ਤੋਂ ਜ਼ਿਆਦਾ ਛੀਨਾ ਝਪਟੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਰਹੀ ਹੈ। ਪਰ ਮੇਰਾ ਸਵਾਲ ਤਾਂ ਸ਼ੀਤਲ ਅੰਗੂਰਾਲ ਨੂੰ ਇਹ ਵੀ ਹੈਗਾ ਕਿ ਤੁਸੀਂ ਕਿਉਂ ਚੁੱਪ ਬੈਠੇ ਰਹੇ 2.5 ਸਾਲ? ਬਸ ਮੈਨੂੰ ਉਹਨੇ ਇੰਨਾ ਜਵਾਬ ਦੇ ਦੇਣ ਕਿ ਉਹਦਾ ਕੀ ਰੀਜ਼ਨ ਸੀ।
ਅਕਾਲੀ ਦਲ ਦੀ ਸਰਕਾਰ ਵੇਲੇ ਸੀ ਸਭ?
ਅਕਾਲੀ ਦਲ ਦੀ ਸਰਕਾਰ ਦੇ ਵੱਲੇ ਐਦਾਂ ਦਾ ਸੀ ਤੇ ਮੈਨੂੰ ਦੱਸ ਦਿਓ ਕਿੱਥੇ ਸੀ। ਮੈਂ ਤਾਂ ਸੁਣਿਆ ਨਹੀਂ, ਨਾ ਮੈਂ ਦੇਖਿਆ। ਮੇਰਾ ਵਿਆਹ ਜਦੋਂ ਹੋਇਆ ਸੀ, ਮੈਂ ਉਸ ਤੋਂ ਬਾਅਦ ਤਾਂ ਕੁਝ ਵੀ ਨਹੀਂ ਦੇਖਿਆ। ਵਧੀਆ, ਮੈਂ ਇਕੱਲੀ ਕਾਲਜ ਜਾਂਦੀ ਸੀ, ਮੈਂ ਰਾਤ ਨੂੰ 9-9 ਵਜੇ ਜਿਮ ਤੋਂ ਆਉਂਦੀ ਸੀ ਇਕੱਲੀ। ਅੱਜ ਤੱਕ ਕਦੀ ਮੇਰੇ ਨਾਲ ਕੁਝ ਗਲਤ ਨਹੀਂ ਹੋਇਆ, ਲੇਕਿਨ ਜਦ ਦੀ ਇਹ ਸਰਕਾਰ ਆਈ ਹੈ, ਬਹੁਤ ਕੁਝ ਗਲਤ ਹੋਇਆ।
ਅੱਛਾ, ਮੈਂ ਐਂਡ ਦੇ ਵਿੱਚ ਤਾਂ ਆ ਕੇ ਤੁਹਾਡੇ ਤੋਂ ਆਹੀ ਚੀਜ਼ ਪੁੱਛਣਾ ਚਾਹੁੰਦਾ ਕਿ ਸ਼ੀਤਲ ਅੰਗੂਰਾਲ ਨੇ ਜੋ ਅੱਜ ਪ੍ਰੈਸ ਕਾਨਫਰੰਸ ਕੀਤੀ, ਜੋ ਅੱਜ ਉਹਨਾਂ ਦਾ ਇਮੋਸ਼ਨਲ ਸੈਂਸ ਸਾਹਮਣੇ ਆਇਆ, ਰੋਣਾ ਨਿਕਲ ਗਿਆ ਉਹਨਾਂ ਦਾ, ਕੀ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਸਿਰਫ ਇੱਕ ਪਾਰਟੀ ਨੂੰ ਪ੍ਰਮੋਟ ਕਰਨ ਦਾ, ਆਪਦੇ ਆਪ ਨੂੰ ਪ੍ਰਮੋਟ ਕਰਨ ਦਾ ਕੀ ਪ੍ਰੋਪੇਗੈਂਡਾ ਸੀਗਾ, ਜਾਂ ਫਿਰ ਉਹ ਅਸਲ ਦੇ ਵਿੱਚ ਆਪਣੀ ਧੀ ਦੇ ਵਾਸਤੇ ਫਿਕਰਮੰਦ ਨੇ?
ਜਿਹੜਾ ਧੀ ਦੇ ਵਾਸਤੇ ਫਿਕਰਮੰਦ ਹੁੰਦਾ ਹੈ ਨਾ, ਉਹ ਏਦਾਂ ਕੋਈ ਡਰਾਮਾ ਨਹੀਂ ਕਰਦਾ। ਮੈਂ ਵੀ ਇੱਕ ਮਾਂ, ਠੀਕ ਹੈ, ਤੇ ਮੈਂ ਕਦੀ ਵੀ ਆਪਣੀ ਬੱਚੇ ਨੂੰ ਜਾਂ ਫੈਮਿਲੀ ਨੂੰ ਰਾਜਨੀਤੀ 'ਚ ਨਹੀਂ ਲੈ ਕੇ ਆਵਾਂਗੀ। ਈਵਨ ਤੁਸੀਂ ਮੇਰੇ ਹਸਬੰਡ ਦਾ ਨਾਮ ਨਹੀਂ ਕਦੀ ਸੁਣਿਆ ਹੋਣਾ, ਹਮੇਸ਼ਾ ਮੇਰੇ ਨਾਲ ਹੁੰਦੇ ਆ। ਮੈਂ ਕਦੀ ਵੀ ਆਪਣੀ ਫੈਮਿਲੀ ਨੂੰ ਰਾਜਨੀਤੀ 'ਚ ਨਹੀਂ ਲੈ ਕੇ ਆਵਾਂਗੀ। ਇਹ ਤਾਂ ਸਿਰਫ ਹੁਣ ਉਹਨੇ ਦੇਖ ਲਿਆ ਕਿ ਮੈਂ ਸਾਰਾ ਕੁਝ ਵੇਖ ਲਿਆ, ਜਨਤਾ ਦਾ ਮੇਰੇ ਲਈ ਨੈਗੇਟਿਵਿਟੀ ਆ ਰਹੀ ਹੈ, ਜਿਹੜੀ ਰਿਪੋਰਟ ਆ ਰਹੀ ਹੈ, ਤੁਸੀਂ ਰਿਪੋਰਟ ਜੇ ਤੁਹਾਨੂੰ ਪਤਾ ਲੱਗੂਗੀ ਗਰਾਊਂਡ ਲੈਵਲ ਦੀ, ਤਾਂ ਇਹ ਸ਼ੀਤਲ ਅੰਗੂਰਾਲ ਨੂੰ ਜਨਤਾ ਨੇ ਨਕਾਰਤਾ ਹੈ, ਜਨਤਾ ਇਹਨੂੰ ਵੋਟ ਨਹੀਂ ਪਾਊਗੀ, ਇਹਨੂੰ ਪਤਾ ਲੱਗ ਗਿਆ। ਐਂਡ ਇਹਦੇ ਕੋਲ ਇਹੀ ਰਹਿ ਗਿਆ ਸੀ ਕਿ ਹੁਣ ਬਸ ਮੈਂ ਆਪਣੀ ਬੀਵੀ ਤੇ ਬੱਚੇ ਦਾ ਇਮੋਸ਼ਨਲ ਡਰਾਮਾ ਕਰਾਂ ਕਿ ਬਈ ਮੈਂ ਤੁਹਾਡੇ ਕਰਕੇ ਖੜਾ ਹੋਇਆ ਇਲੈਕਸ਼ਨ ਲਈ ਤੇ ਮੈਂ ਤਾਂ ਦੁਸ਼ਮਣੀ ਪਾ ਲਈ, ਠੀਕ ਹੈ। ਤੇ ਇਹ ਸਿਰਫ ਡਰਾਮਾ ਹੈ, ਮੇਰੇ ਨਜ਼ਰ 'ਚ ਇਹ ਡਰਾਮਾ ਹੈ। ਅੱਗੇ ਰੱਬ ਜਾਣਦਾ ਹੈ, ਜੇ ਐਦਾਂ ਦੀ ਗੱਲ ਹੈਗੀ ਆ ਤੇ ਇਹਨੂੰ ਮੈਂ ਫਿਰ ਉਹ ਕਹਾਂ ਇਨਕੁਆਇਰੀ ਕਰਾਉਣੀ ਚਾਹੀਦੀ ਹੈ। ਤੇ ਅੱਜ ਪੈਨ ਡਰਾਈਵ 'ਚ ਲੈ ਕੇ ਆਏ ਸੀ ਅੰਗੂਰਾਲ ਸਾਹਿਬ, ਤੁਸੀਂ ਸਾਨੂੰ ਵੀ ਦਿਖਾ ਦਿੰਦੇ ਕੀ ਕੀ ਕਰ ਰਹੀ ਹੈ ਆਮ ਆਦਮੀ ਪਾਰਟੀ। ਕਮ ਸੇ ਕਮ ਚਲੋ ਕੁਛ ਤਾਂ ਫਾਇਦਾ ਹੁੰਦਾ ਜਨਤਾ ਦਾ, ਕੁਛ ਤਾਂ ਭਲਾ ਕਰ ਦੋ ਕਿ ਆਮ ਆਦਮੀ ਪਾਰਟੀ ਦੇ ਖੁਲਾਸੇ ਕਰ ਦੇ, ਦਿੰਦੇ ਮੀਡੀਆ ਨੂੰ ਪੈਨ ਡਰਾਈਵ ਕਿ ਉਹ ਵੀ ਡਰਾਮਾ ਹੈ, ਉਹ ਵੀ ਖਾਲੀ ਆ, ਜੇ ਭਰੀ ਹੋਈ ਹੈ ਦੇ ਦੋ, ਕਿਉਂ ਨਹੀਂ ਦਿੰਦੇ ਪਏ ਹੋ?
ਖਾਲੀ ਆ ਪੈਨ ਡਰਾਈਵ?
ਮੈਂ ਤਾਂ ਪੁੱਛ ਰਹੀ ਹਾਂ ਇਹਨਾਂ ਨੂੰ, ਖਾਲੀ ਆ, ਜੇ ਭਰੀ ਹੈ ਦੇ ਦੋ ਫਿਰ, ਕਿਉਂ ਨਹੀਂ ਦਿੰਦੇ? ਖਾਲੀ ਲੈ ਕੇ ਤਾਂ ਨਹੀਂ ਲੱਗੇ ਉਹ ਡਰਾਮਾ ਕਰਨ ਉਹ ਵੀ, ਕਿਉਂਕਿ ਸੀਐਮ ਤਾਂ ਆਉਣ ਵਾਲਾ ਨਹੀਂ ਸੀ, ਕਾਮਨ ਸੈਂਸ ਆ। ਮੈਨੂੰ ਦੱਸੋ ਤੁਸੀਂ, ਮੇਰੇ ਸਾਹਮਣੇ ਕੋਈ ਆਪੋਜੀਸ਼ਨ ਖੜੀ ਹੈ, ਮੈਂ ਉਹਨੂੰ ਲਲਕਾਰਾਂਗੀ ਕਿ ਤੂੰ ਆ ਇੱਥੇ, ਉਹ ਆਊਗਾ? ਕਦੇ ਨਹੀਂ ਆਊਗਾ। ਮੈਂ ਕਹਿੰਦੀ ਸ਼ੀਤਲ ਅੰਗੂਰਾਲ ਜੀ ਤੁਸੀਂ ਆ ਜਾਓ, ਮੇਰੇ ਸਾਹਮਣੇ ਬੈਠੋ।
ਪਹਿਲਾਂ ਤਾਂ ਸੀਐਮ ਨੇ ਲਲਕਾਰਿਆ, ਸੀਐਮ ਸਾਹਿਬ ਨੇ ਕਿਹਾ ਕਿ ਤੂੰ ਪਰਸੋਂ ਦੀ ਬਜਾਏ ਤੂੰ ਕੱਲ ਦੱਸ ਦੇ ਮੈਨੂੰ, ਕੱਲ ਕਹਿੰਦੇ ਸੀਗੇ, ਤੇ ਹੁਣ ਉਹ ਕਹਿੰਦੇ ਕਿ ਅਸੀਂ ਤਾਂ ਦੱਸਤਾ, ਸੀਐਮ ਸਾਹਿਬ ਤਾਂ ਆਪ ਆਏ ਨਹੀਂ।
ਮੈਂ ਕਹਿ ਰਹੀ ਸੀਐਮ, ਜੇ ਸੀਐਮ ਨੇ ਭਗਵੰਤ ਮਾਨ ਨੇ ਕਿਹਾ ਕਿ ਦੱਸ ਦੇ, ਤਾਂ ਦੱਸਣਾ ਸੀ ਨਾ, ਕੀ ਦੱਸਿਆ? ਵਿਦ ਪ੍ਰੂਫ ਦੱਸਣਾ ਸੀ, ਜੇ ਪ੍ਰੂਫ ਹੈਗਾ ਤਾਂ।
ਸਾਨੂੰ ਵੀ ਤਾਂ ਪਤਾ ਲੱਗਦਾ, ਸਭ ਨੂੰ ਪਤਾ ਹੈ ਕਿ ਕਰਪਟ ਹੈ ਭਗਵੰਤ ਮਾਨ, ਆਮ ਆਦਮੀ ਪਾਰਟੀ ਸਭ ਤੋਂ ਜ਼ਿਆਦਾ ਕਰਪਟ ਆ, ਲੇਕਿਨ ਤੁਹਾਡੇ ਕੋਲ ਜੇ ਐਵੀਡੈਂਸ ਹੈ, ਕੁਝ ਤਾਂ ਭਲਾ ਕਰ ਦਿਓ ਜਨਤਾ ਦਾ, ਪੰਜਾਬ ਦੀ ਜਨਤਾ ਦਾ ਕੁਝ ਭਲਾ ਕਰ ਦਿਓ। ਮੈਂ ਇਹੀ ਗੱਲ ਕਹਿ ਰਹੀ ਹਾਂ ਇਹਨਾਂ ਨੂੰ, ਤੁਹਾਡੇ ਕੋਲ ਐਵੀਡੈਂਸ ਹੈ, ਚਲਾਓ ਉਹਨੂੰ, ਦੋ ਮੀਡੀਆ ਨੂੰ, ਉਹਨਾਂ ਦੀ ਵੀ ਟੀਆਰਪੀ ਬਚ ਜਾਊਗੀ ਥੋੜੀ ਜੀ ਹੈ, ਦੇ ਦਿਓ ਉਹਨਾਂ ਨੂੰ। ਕਿਉਂ ਨਹੀਂ ਦਿੰਦੇ ਪਏ ਹੋ? ਜੇ ਹੈਗਾ ਤਾਂ ਦੋ, ਜੇ ਨਹੀਂ ਹੈ ਤਾਂ ਫਿਰ ਪਤਾ ਹੀ ਹੈ, ਖਾਲੀ ਹੈ ਪੈਨ ਡਰਾਈਵ।
ਬਿਲਕੁਲ, ਇਹ ਫਿਲਹਾਲ ਹਾਲਾਤ ਨੇ ਔਰ ਇਹਨਾਂ ਮਸਲਿਆਂ ਨੂੰ ਲੈ ਕੇ ਸ਼ੀਤਲ ਅੰਗੂਰਾਲ ਦੇ ਇਸ ਬਿਆਨ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਕਿੰਨੀ ਕੁ ਸੱਚਾਈ ਸੀ, ਉਹ ਤਾਂ ਸਮਾਂ ਦੱਸੇਗਾ, ਔਰ ਇਸ ਪੈਨ ਡਰਾਈਵ ਦੇ ਵਿੱਚ ਹੈ ਕੀ ਖਾਸ ਕਰਕੇ, ਉਹ ਵੀ ਵਕਤ ਆਉਣ ਤੇ ਪਤਾ ਲੱਗੂਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.